ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਬੈਂਗਣ ਦਾ ਬਹੁਤ ਹੀ ਟੇਸਟੀ ਭੜਥਾ। ਜਦੋਂ ਵੀ ਘਰ ਵਿੱਚ ਭੜਥਾ ਬਣਨਾ ਹੋਵੇ ਤਾਂ ਅਸੀਂ ਜੇ ਬਿਨਾਂ ਭੁੰਨੇ ਬੈਂਗਣ ਦਾ ਭੜਥਾ ਬਣਾਉਂਦੇ ਹਾਂ ਤਾਂ ਉਹ ਟੇਸਟ ਨਹੀਂ ਆਉਂਦਾ ਜੋ ਭੁੰਨੇ ਹੋਏ ਬੈਂਗਣ ਦੇ ਭੜਥੇ ਦਾ ਆਉਂਦਾ ਆ। ਪਰ ਅੱਜ ਮੈਂ ਤੁਹਾਨੂੰ ਇਸ ਤਰੀਕੇ ਨਾਲ ਭੜਥਾ ਬਣਾਉਣਾ ਦੱਸਾਂਗੀ ਕਿ ਤੁਹਾਨੂੰ ਲੱਗੇਗਾ ਹੀ ਨਹੀਂ ਕਿ ਤੁਸੀਂ ਉਹਨੂੰ ਭੁੰਨ ਕੇ ਨਹੀਂ ਬਣਾਇਆ, ਇੰਨਾ ਜ਼ਿਆਦਾ ਉਹਦਾ ਟੇਸਟ ਵਧੀਆ ਹੋਏਗਾ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਭੜਥਾ ਬਣਾਉਣ ਵਾਸਤੇ ਇੱਥੇ ਅਸੀਂ ਲਏ ਆ 4 ਮੀਡੀਅਮ ਸਾਈਜ਼ ਦੇ ਬੈਂਗਣ। weight ਵਿੱਚ ਇਹ ਅੱਧਾ ਕਿਲੋ ਤੋਂ ਥੋੜ੍ਹੇ ਜਿਹੇ ਜ਼ਿਆਦਾ ਨੇ। ਤੇ ਬੈਂਗਣਾਂ ਨੂੰ ਇੱਥੇ ਮੈਂ ਚੰਗੀ ਤਰ੍ਹਾਂ ਮਲ-ਮਲ ਕੇ ਧੋ ਲਿਆ ਆ। ਤੇ ਹੁਣ ਅਸੀਂ ਇਹਨਾਂ ਦਾ ਛਿਲਕਾ ਉਤਾਰ ਲਵਾਂਗੇ। ਅਸੀਂ ਬੈਂਗਣਾਂ ਨੂੰ ਕੱਟ ਕੇ ਬਣਾਵਾਂਗੇ। ਤੇ ਮੈਂ ਕਦੀ ਵੀ ਬੈਂਗਣ ਦਾ ਭੜਥਾ ਭੁੰਨ ਕੇ ਨਹੀਂ ਬਣਾਉਂਦੀ, ਹਮੇਸ਼ਾ ਇਸੇ ਤਰੀਕੇ ਨਾਲ ਬਣਾਉਂਦੀ ਹਾਂ। ਤੇ ਉਹੀ ਤਰੀਕਾ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕਰਨ ਲੱਗੀ ਹਾਂ। ਤੇ ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਭੜਥਾ ਬਣਾ ਕੇ ਦੇਖਿਓ, ਬਿਲਕੁਲ ਤੁਹਾਨੂੰ ਤੰਦੂਰੀ ਭੜਥੇ ਵਰਗਾ ਹੀ ਟੇਸਟ ਇਹਦੇ ਵਿੱਚ ਆਏਗਾ। ਤੇ ਇੱਥੇ ਦੇਖੋ ਮੈਂ ਸਾਰੇ ਬੈਂਗਣ ਛਿੱਲ ਕੇ ਰੱਖ ਲਏ ਨੇ। ਤੇ ਹੁਣ ਅਸੀਂ ਇਹਨਾਂ ਨੂੰ ਕੱਟਾਂਗੇ ਤੇ ਪਾਣੀ ਵਿੱਚ ਹੀ ਬੈਂਗਣਾਂ ਨੂੰ ਕੱਟਣਾ ਹੈ, ਨਹੀਂ ਤਾਂ ਇਹ ਕਾਲੇ ਪੈ ਜਾਣਗੇ। ਤੇ ਜਦੋਂ ਵੀ ਤੁਸੀਂ ਬੈਂਗਣ ਖਰੀਦਣੇ ਹੋਣ ਤਾਂ ਬਿਲਕੁਲ ਹਲਕੇ ਬੈਂਗਣ ਖਰੀਦਣੇ ਆ, ਉਹਨਾਂ ਵਿੱਚ ਬੀਜ ਘੱਟ ਹੁੰਦੇ ਨੇ। ਤੇ ਇਹਨਾਂ ਬੈਂਗਣਾਂ ਵਿੱਚ ਵੀ ਬੀਜ ਬਿਲਕੁਲ ਘੱਟ ਨੇ ਤੇ ਜਿਹੜੇ ਵੀ ਹੈਗੇ ਨੇ ਉਹ ਬਿਲਕੁਲ ਕੱਚੇ ਨੇ, ਪੱਕੇ ਹੋਏ ਬੀਜ ਨਹੀਂ ਹੈਗੇ, ਬਹੁਤ ਵਧੀਆ ਬੈਂਗਣ ਨੇ। ਤੇ ਇਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਮੋਟਾ-ਮੋਟਾ ਹੀ ਕੱਟ ਲਵਾਂਗੇ, ਬਿਲਕੁਲ ਰਫਲੀ ਜਿਹਾ ਕੱਟ ਲਿਓ ਤੁਸੀਂ, ਕਿਉਂਕਿ ਅਸੀਂ ਇਹਨਾਂ ਨੂੰ ਕੜਾਹੀ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇ ਬੈਂਗਣ ਨੂੰ ਕੱਟਣ ਲੱਗਿਆ ਅਸੀਂ ਨਾਲ-ਨਾਲ ਚੈੱਕ ਕਰੀ ਜਾਵਾਂਗੇ ਕਿ ਇਹਦੇ ਵਿੱਚ ਕੋਈ ਕੀੜਾ ਵਗੈਰਾ ਨਾ ਹੋਵੇ। ਤੇ ਇੱਥੇ ਦੇਖੋ ਮੈਂ ਸਾਰੇ ਬੈਂਗਣ ਕੱਟ ਕੇ ਤਿਆਰ ਕਰ ਲਏ ਨੇ ਤੇ ਇਹਨਾਂ ਨੂੰ ਅਸੀਂ ਪਾਣੀ ਵਿੱਚ ਹੀ ਰੱਖਣਾ ਹੈ ਅਜੇ। ਤੇ ਇੱਧਰ ਗੈਸ ਉੱਪਰ ਕੜਾਹੀ ਰੱਖਾਂਗੇ ਤੇ ਉਹਦੇ ਵਿੱਚ ਪਾ ਦੇਵਾਂਗੇ ਛੋਟੀ ਕੜਛੀ ਤੇਲ ਦੀ। ਤੇਲ ਜਦੋਂ ਗਰਮ ਹੋ ਜਾਵੇ ਉਦੋਂ ਅਸੀਂ ਇਹ ਸਾਰੇ ਬੈਂਗਣ ਕੜਾਹੀ ਦੇ ਵਿੱਚ ਪਾ ਦੇਵਾਂਗੇ ਪਾਣੀ ਕੱਢ ਕੇ। ਤੇ ਪਹਿਲਾਂ ਅਸੀਂ ਫਟਾਫਟ ਬੈਂਗਣਾਂ ਨੂੰ ਤੇਲ ਦੇ ਵਿੱਚ ਮਿਕਸ ਕਰ ਲਵਾਂਗੇ। ਤੇ ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਥੋੜ੍ਹੇ ਜਿਹੇ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਅੱਧਾ ਕੁ ਚਮਚ ਪਾ ਦਾਂਗੇ ਨਮਕ, ਚਮਚ ਦਾ ਚੌਥਾ ਹਿੱਸਾ ਹਲਦੀ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਮਸਾਲੇ ਅਸੀਂ ਬਾਅਦ ਵਿੱਚ ਵੀ ਪਾਉਣੇ ਆ, ਇਸ ਲਈ ਥੋੜ੍ਹੇ ਜਿਹੇ ਮਸਾਲੇ ਹੁਣ ਐਡ ਕਰਾਂਗੇ ਤੇ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਨੂੰ ਬੈਂਗਣਾਂ ਦੇ ਨਾਲ। ਤੇ ਹੁਣ ਕੜਾਹੀ ਦੇ ਉੱਪਰ ਅਸੀਂ ਢੱਕਣ ਲਗਾ ਦੇਵਾਂਗੇ ਤੇ ਇਹਨੂੰ ਮੀਡੀਅਮ ਫਲੇਮ ਤੇ ਅਸੀਂ ਪੱਕਣ ਦੇਵਾਂਗੇ। ਇੱਥੇ 5 ਮਿੰਟ ਬਾਅਦ ਚੈੱਕ ਕਰਾਂਗੇ। ਇੱਥੇ ਦੇਖੋ ਹਲਕੇ ਹਲਕੇ ਬੈਂਗਣ ਪੱਕ ਗਏ ਨੇ ਤੇ ਅਸੀਂ ਬਿਲਕੁਲ ਬੈਂਗਣਾਂ ਨੂੰ ਇੱਥੇ ਮੈਸ਼ ਕਰਨਾ ਆ, ਬਿਲਕੁਲ ਇਹਦਾ ਭੜਥਾ ਬਣਾ ਦੇਣਾ ਆ। ਤੇ ਤੁਸੀਂ ਚਾਹੋ ਤੇ ਜਿੱਦਾਂ ਮੈਂ ਕੜਾਹੀ ਵਿੱਚ ਬੈਂਗਣ ਭੁੰਨ ਰਹੀ ਹਾਂ, ਇਸੇ ਤਰ੍ਹਾਂ ਤੁਸੀਂ ਕੁੱਕਰ ਵਿੱਚ ਵੀ ਭੁੰਨ ਸਕਦੇ ਹੋ। ਮਤਲਬ ਕੁੱਕਰ ਵਿੱਚ ਬੈਂਗਣਾਂ ਨੂੰ ਪਾ ਕੇ ਤੁਸੀਂ 2 ਵਿਸਲ ਲਗਵਾ ਕੇ ਬੈਂਗਣਾਂ ਨੂੰ ਇਸੇ ਤਰ੍ਹਾਂ ਪਕਾ ਸਕਦੇ ਹੋ।
ਇੱਥੇ ਹੁਣ ਦੁਬਾਰਾ ਢੱਕ ਦੇਵਾਂਗੇ ਬੈਂਗਣਾਂ ਨੂੰ ਤੇ 5 ਮਿੰਟ ਲਈ ਅਸੀਂ ਹੋਰ ਪਕਾ ਲਵਾਂਗੇ ਤਾਂ ਕਿ ਬੈਂਗਣ ਬਿਲਕੁਲ ਚੰਗੀ ਤਰ੍ਹਾਂ ਸੌਫਟ ਹੋ ਜਾਣ। ਤੇ ਇੱਥੇ ਦੁਬਾਰਾ ਹੁਣ ਚੈੱਕ ਕਰਾਂਗੇ, ਦੇਖੋ ਬੈਂਗਣ ਚੰਗੀ ਤਰ੍ਹਾਂ ਸੌਫਟ ਹੋ ਗਏ ਨੇ ਤੇ ਜਿਹੜੇ ਕੋਈ ਵਿੱਚ ਸਾਬਤ ਪੀਸ ਰਹਿ ਗਏ ਨੇ, ਉਹਨਾਂ ਨੂੰ ਅਸੀਂ ਇੱਦਾਂ ਕੜਛੀ ਨਾਲ ਹੀ ਪ੍ਰੈਸ ਕਰ ਲਵਾਂਗੇ। ਤੇ ਇਸ ਤਰੀਕੇ ਨਾਲ ਕੜਛੀ ਨਾਲ ਹੀ ਪ੍ਰੈਸ ਕਰਦੇ ਹੋਏ ਚੰਗੀ ਤਰ੍ਹਾਂ ਅਸੀਂ ਸਾਰੇ ਬੈਂਗਣਾਂ ਨੂੰ ਮੈਸ਼ ਕਰ ਲਵਾਂਗੇ। ਇੱਥੇ ਮੈਂ ਕੜਛੀ ਨਾਲ ਹੀ ਪ੍ਰੈਸ ਕਰਦੇ ਹੋਏ ਸਾਰੇ ਬੈਂਗਣਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਆ। ਤੇ ਇਹਨਾਂ ਬੈਂਗਣਾਂ ਨੂੰ ਹੁਣ ਅਸੀਂ ਕਿਸੇ ਬੋਲ ਵਿੱਚ ਕੱਢ ਲਵਾਂਗੇ ਤੇ ਦੁਬਾਰਾ ਉਸੇ ਕੜਾਈ ਨੂੰ ਵਾਪਸ ਰੱਖ ਲਵਾਂਗੇ ਤੇ ਇੱਕ ਛੋਟੀ ਕੜਛੀ ਦੁਬਾਰਾ ਪਾਵਾਂਗੇ ਤੇਲ ਦੀ। ਤੇਲ ਜਦੋਂ ਗਰਮ ਹੋ ਜਾਏਗਾ, ਉਦੋਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਅੱਧਾ ਚਮਚ ਜ਼ੀਰਾ। ਜ਼ੀਰਾ ਜਦੋਂ ਤੜਕ ਜਾਵੇ, ਉਦੋਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ 4 ਮੀਡੀਅਮ ਸਾਈਜ਼ ਦੇ ਬਰੀਕ ਕੱਟੇ ਹੋਏ ਪਿਆਜ਼। ਬਰੀਕ ਨਹੀਂ, ਮਤਲਬ ਥੋੜ੍ਹਾ ਜਿਹਾ ਮੈਂ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਮੋਟਾ ਕੱਟਿਆ, ਨਾ ਜ਼ਿਆਦਾ ਮੋਟਾ ਨਾ ਜ਼ਿਆਦਾ ਬਰੀਕ। ਤੇ ਪਿਆਜ਼ਾਂ ਨੂੰ ਅਸੀਂ ਜ਼ਿਆਦਾ ਨਹੀਂ ਭੁੰਨਣਾ। ਇਸ ਕਲਰ ਦੇ ਜਦੋਂ ਹੋ ਜਾਣ, ਉਦੋਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ 1 ਚਮਚ ਅਦਰਕ ਲਸਣ ਦਾ ਕੁੱਟਿਆ ਹੋਇਆ, ਦਰਦਰਾ ਕੁੱਟਿਆ ਹੋਇਆ ਪੇਸਟ। ਛੋਟਾ ਜਿਹਾ ਟੁਕੜਾ ਅਦਰਕ ਦਾ ਸੀ ਤੇ 4-5 ਤੁਰੀਆਂ ਹੈਗੀਆਂ ਸੀ ਲਸਣ ਦੀਆਂ। ਤੇ ਲਸਣ ਤੇ ਅਦਰਕ ਵੀ ਚੰਗੀ ਤਰ੍ਹਾਂ ਭੁੱਜ ਗਿਆ ਆ। ਹੁਣ ਇਹਦੇ ਵਿੱਚ ਪਾ ਦਿੱਤੇ ਨੇ ਮੈਂ 3 ਟਮਾਟਰ ਬਰੀਕ ਕੱਟੇ ਹੋਏ। ਨਾਲ ਹੀ ਪਾ ਦੇਵਾਂਗੇ ਕੁਝ ਮਸਾਲੇ, ਕਸ਼ਮੀਰੀ ਲਾਲ ਮਿਰਚ, ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਨਮਕ ਪਾਵਾਂਗੇ। ਨਮਕ ਬੜੇ ਧਿਆਨ ਨਾਲ ਪਾਇਓ ਕਿਉਂਕਿ ਅਸੀਂ ਪਹਿਲਾਂ ਬੈਂਗਣਾਂ ਵਿੱਚ ਵੀ ਨਮਕ ਪਾਇਆ ਹੋਇਆ ਆ। ਤੇ ਭੁੰਨ ਲਵਾਂਗੇ ਸਾਰੇ ਮਸਾਲਿਆਂ ਨੂੰ ਵੀ ਤੇ ਨਾਲ ਹੀ ਟਮਾਟਰ ਵੀ। ਤੇ ਜਦੋਂ ਟਮਾਟਰ ਹਲਕੇ ਸੌਫਟ ਹੋ ਜਾਣ, ਉਦੋਂ ਤੱਕ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਜਦੋਂ ਟਮਾਟਰ ਸੌਫਟ ਹੋ ਜਾਣ, ਉਦੋਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਥੋੜ੍ਹੇ ਜਿਹੇ ਫਰੋਜ਼ਨ ਮਟਰ। ਤੁਸੀਂ ਇੱਥੇ ਫਰੈਸ਼ ਮਟਰ ਵੀ ਲੈ ਸਕਦੇ ਹੋ, ਪਰ ਜੇ ਤੁਸੀਂ ਫਰੈਸ਼ ਮਟਰ ਪਾਓਗੇ, ਜਾਂ ਤਾਂ ਤੁਸੀਂ ਉਹਨਾਂ ਨੂੰ ਉਬਾਲ ਲਿਓ ਜਾਂ ਫਿਰ ਤੁਸੀਂ ਤੜਕੇ ਦੇ ਨਾਲ ਹੀ ਉਹਨਾਂ ਮਟਰਾਂ ਨੂੰ ਪਾ ਲਿਓ ਤਾਂ ਕਿ ਮਟਰ ਵੀ ਚੰਗੀ ਤਰ੍ਹਾਂ ਗਲ ਜਾਣ। 2-3 ਮਿੰਟਾਂ ਤੱਕ ਅਸੀਂ ਮਟਰਾਂ ਨੂੰ ਵੀ ਪਕਾ ਲਿਆ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਮੈਸ਼ ਕੀਤੇ ਹੋਏ ਬੈਂਗਣ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਬੈਂਗਣਾਂ ਨੂੰ ਤੜਕੇ ਦੇ ਨਾਲ। ਤੇ 3-4 ਮਿੰਟ ਤੱਕ ਅਸੀਂ ਇਹਨਾਂ ਨੂੰ ਹੁਣ ਪਕਾ ਲੈਣਾ ਹੈ ਤਾਂ ਕਿ ਬੈਂਗਣਾਂ ਵਿੱਚ ਵੀ ਬਿਲਕੁਲ ਸਾਰੇ ਮਸਾਲਿਆਂ ਦਾ ਟੇਸਟ ਆ ਜਾਵੇ। ਤੇ ਇੱਥੇ ਮੈਂ ਇੱਕ ਬਰੀਕ ਕੱਟ ਕੇ ਹਰੀ ਮਿਰਚ ਐਡ ਕਰ ਦਿੱਤੀ ਹੈ। ਤੁਸੀਂ ਹਰੀ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਿਓ। ਤੇ ਹਰੀਆਂ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ 3-4 ਮਿੰਟ ਲਈ। ਲਓ ਜੀ, ਇੱਥੇ ਹੁਣ ਸਾਡਾ baingan ka bharta ਬਿਲਕੁਲ ਬਣ ਕੇ ਤਿਆਰ ਆ। ਇੱਕ ਵਾਰੀ ਮਿਕਸ ਕਰਕੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਦਾ ਵੀ ਫਲੇਵਰ ਬਹੁਤ ਵਧੀਆ ਆਉਂਦਾ ਹੈ ਭੜਥੇ ਵਿੱਚ। ਚਮਚ ਦਾ ਚੌਥਾ ਹਿੱਸਾ ਪਾ ਦੇਵਾਂਗੇ ਗਰਮ ਮਸਾਲਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਹੁਣ ਅਸੀਂ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ।
ਤੇ ਹੁਣ ਅਸੀਂ ਭੜਥੇ ਦੇ ਵਿੱਚ ਇਸ ਤਰੀਕੇ ਨਾਲ ਥੋੜ੍ਹੀ ਜਿਹੀ ਜਗ੍ਹਾ ਬਣਾ ਲਾਂਗੇ ਤੇ ਇਹਦੇ ਵਿੱਚ ਰੱਖ ਦੇਵਾਂਗੇ ਇੱਕ ਕੌਲੀ ਤੇ ਕੌਲੀ ਦੇ ਵਿੱਚ ਇੱਕ ਜਲਦਾ ਹੋਇਆ ਕੋਲਾ ਪਾ ਦੇਵਾਂਗੇ। ਕੋਲੇ ਨੂੰ ਮੈਂ ਗੈਸ ਤੇ ਜਲਾ ਲਿਆ ਸੀ ਚੰਗੀ ਤਰ੍ਹਾਂ ਤੇ ਅੱਧਾ ਕੁ ਚਮਚ ਇਹਦੇ ਉੱਪਰ ਦੇਸੀ ਘਿਓ ਪਾ ਕੇ ਉਸੇ ਟਾਈਮ ਫਟਾਫਟ ਢੱਕ ਦੇਵਾਂਗੇ ਢੱਕਣ ਦੇ ਨਾਲ ਤੇ 5 ਮਿੰਟ ਲਈ ਅਸੀਂ ਇਸੇ ਤਰ੍ਹਾਂ ਇਹਨੂੰ ਪਿਆ ਰਹਿਣ ਦੇਵਾਂਗੇ। ਇਹ ਵਾਲੀ ਟ੍ਰਿਕ ਲਗਾਉਣ ਦੇ ਨਾਲ ਬਿਲਕੁਲ ਤੁਹਾਨੂੰ ਭੁੰਨੇ ਹੋਏ ਭੜਥੇ ਦਾ ਟੇਸਟ ਆਏਗਾ ਭੜਥੇ ਵਿੱਚੋਂ ਤੇ ਜਿਹਨੂੰ ਵੀ ਤੁਸੀਂ ਇਹ ਭੜਥਾ ਖਵਾਓਗੇ, ਉਹ ਬਿਲਕੁਲ ਵੀ ਗੈਸ ਨਹੀਂ ਕਰ ਪਾਏਗਾ ਕਿ ਇਹ ਵਾਲਾ ਭੜਥਾ ਭੁੰਨ ਕੇ ਨਹੀਂ ਬਣਿਆ ਹੋਇਆ। 5 ਮਿੰਟ ਬਾਅਦ ਅਸੀਂ ਕੌਲੀ ਨੂੰ ਭੜਥੇ ਵਿੱਚੋਂ ਬਾਹਰ ਕੱਢ ਲਵਾਂਗੇ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ, ਨਾਲ ਹੀ ਪਾ ਦੇਵਾਂਗੇ 1 ਚਮਚ ਮੱਖਣ ਦਾ। ਮੱਖਣ ਜ਼ਰੂਰ ਪਾਇਓ ਭੜਥੇ ਵਿੱਚ, ਬਹੁਤ ਵਧੀਆ ਟੇਸਟ ਹੋ ਜਾਏਗਾ ਭੜਥੇ ਦਾ। ਤੇ ਫਟਾਫਟ ਮਿਕਸ ਕਰਕੇ ਹੁਣ ਅਸੀਂ ਇਹਨੂੰ ਗਰਮ-ਗਰਮ ਸਰਵ ਕਰ ਲਵਾਂਗੇ। ਤੇ ਇਸ ਭੜਥੇ ਨੂੰ ਅਸੀਂ ਸਰਵ ਕਰਾਂਗੇ ਪਰੌਂਠਿਆਂ ਦੇ ਨਾਲ। ਤੁਸੀਂ ਇਹਨੂੰ ਫੁਲਕਿਆਂ ਨਾਲ, ਨਾਨ ਦੇ ਨਾਲ, ਕਿਸੇ ਚੀਜ਼ ਨਾਲ ਵੀ ਖਾਓ। ਭੜਥਾ ਤਾਂ ਹਮੇਸ਼ਾ ਸਵਾਦ ਹੀ ਹੁੰਦਾ ਹੈ ਤੇ ਸਾਰਿਆਂ ਨੂੰ ਬਹੁਤ ਪਸੰਦ ਵੀ ਹੁੰਦਾ ਆ। ਇਸ ਤਰੀਕੇ ਨਾਲ ਇੱਕ ਵਾਰੀ ਆਪਣੇ ਘਰ ਵਿੱਚ ਭੜਥਾ ਬਣਾ ਕੇ ਦੇਖਿਓ, ਸਾਰਿਆਂ ਨੂੰ ਬਹੁਤ ਪਸੰਦ ਆਏਗਾ। ਕਿਵੇਂ ਲੱਗੀ ਅੱਜ ਦੀ ਰੈਸਪੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ। ਵੀਡੀਓ ਚੰਗਾ ਲੱਗਾ ਹੋਵੇ, ਇਹਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਤੇ ਮੇਰੇ ਚੈਨਲ love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦੀ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ ਕਿਸੇ ਇਦਾਂ ਦੀ ਹੀ ਵਧੀਆ ਜੀ ਰੈਸਪੀ ਦੇ ਨਾਲ।